ਅਖੀਰ ਤਿੰਨ ਵਾਰ ਤੁਸੀਂ ਮਾਰਚ ਕੀਤਾ ਸਾਰੇ ਲਾ- ਸਾਥੀ ਨਾਲ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਤੇ ਕਹਿਣਾ ਚਾਹੁੰਦਾ ਜੀ, ਜਿਹੜੀ ਬੁਖਲਾਹਟ ਦੀ ਨਿਸ਼ਾਨੀ ਜਿਹੜੀ ਭਾਜਪਾ ਵਾਲਿਆਂ ਨੇ ਕੀਤੀ ਆ, ਮਾਤਾ ਜੀ ਦੇ ਅੱਗੇ ਕਰਕੇ ਤੇ ਜਾਣ ਕੇ ਕਰਨ ਲੱਗ ਪਈ ਸਮਰਥਨ ਤੋਂ ਸਮਰਥਨ। ਅਸੀਂ ਉਹ ਕੋਈ ਰਾਜਨੀਤੀ ਕਰਦੇ। ਮਾਤਾ ਜੀ ਨੇ ਦਿਲੋਂ ਮੈਨੂੰ ਸਵੇਰੇ ਸੱਦਿਆ ਕਿ ਮੇਰੇ ਘਰੇ ਆ, ਮੇਰੀ ਜਾਣ ਬੁੱਝ ਕੇ ਇਹਨਾਂ ਨੇ ਭਾਜਪਾ ਵਾਲਿਆਂ ਨੇ ਮੇਰੀ ਵੀਡੀਓ ਬਣਾਈ ਆ ਤੇ ਮੈਨੂੰ ਪਤਾ ਨਹੀਂ ਸੀ, ਠੀਕ ਆ। ਮਾਤਾ ਜੀ ਨੇ ਮੈਨੂੰ ਸਮਰਥਨ ਦਿੱਤਾ ਵਾ। ਪੂਰੇ ਵਾਰਡ ਨਿਵਾਸੀਆਂ ਦਾ ਮੈਂ ਕੋਟ ਨਾ ਕੋਟ ਧੰਨਵਾਦ ਕਰਦਾ ਵਾਂ।
ਮੈਂ ਸੀਮਾ ਦੇ ਘਰ ਗਈ ਆ ਮੇਰੀ।
ਤੇ ਮੈਂ ਪਹਿਲਾਂ ਵੀ ਦਸ ਸਾਲ ਕਿਤੇ ਕਿਉਂ ਨਹੀਂ ਭੱਜਿਆ, ਕਿਸੇ ਕੋਲ ਨਹੀਂ ਜ਼ਿੰਦਗੀ 'ਚ ਭੱਜਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਆਪਣਾ ਇੱਕ ਇੱਕ ਕੀਮਤੀ ਵੋਟ ਤਿੰਨ ਨੰਬਰ ਦੇ ਬਟਨ ਤੇ, ਮੋਬਾਈਲ ਦੇ ਬਟਨ ਤੇ ਦਬਾਓ ਤੇ ਮੇਰੇ ਆਪਣੇ ਦਾਸ ਨੂੰ, ਆਪਣੇ ਭਰਾ ਨੂੰ, ਆਪਣੇ ਭੈਣਾਂ ਜਿਹੜੀਆਂ ਵਾ ਉਹਨਾਂ ਦੇ ਮੈਂ ਭਰਾ ਵਾਂ ਤੇ ਮਾਵਾਂ ਦਾ ਮੈਂ ਬੱਚਾ ਵਾਂ। ਸਾ- ਮੈਨੂੰ ਕਾਮਯਾਬੀ, ਮੇਰੀ ਕਾਮਯਾਬੀ ਤੁਹਾਡੇ ਸਾਰਿਆਂ ਦੀ ਤੇ ਵਾਰਡ ਨਿਵਾਸੀਆਂ ਦੀ ਕਾਮਯਾਬੀ ਆ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਪੁੱਛਣਾ ਚਾਹੁੰਦਾ ਵਾਂ, ਜਿਹੜੇ ਵੋਟ ਮੰਗਣ ਦੇ ਮੰਗਦੇ ਪਏ ਭਾਜਪਾ ਵਾਲੇ, ਕਿਸ ਅਧਿਕਾਰ ਨਾਲ ਕਿਸੇ ਦਾ ਬੂਹਾ ਖੜਕਾਉਂਦੇ ਪਏ ਆ? ਇੱਕ ਹਫ਼ਤੇ ਪਹਿਲਾਂ ਉਹਨਾਂ ਨੂੰ ਕੋਈ ਜਾਣਦਾ ਨਹੀਂ ਸੀ। ਜਿਹੜੀ ਮਰਜ਼ੀ ਗਲੀ ਦੇ ਵਿੱਚ ਫਲਾਣੀ ਚੱਲ ਜਾਓ ਤੇ ਜਿਹੜੀ ਮਰਜ਼ੀ ਜਾ ਕੇ ਪੱਤਰਕਾਰ ਸਾਹਿਬ ਬਾਈਟ ਲੈ ਲਓ ਤੇ ਜਾ ਕੇ ਕਹੋ ਕਿ ਕੌਣ ਹੀ ਬੰਦੇ, ਫੋਟੋ ਵਿਖਾ ਕੇ। ਉਹਨਾਂ ਨੂੰ ਇੱਕ ਹਫ਼ਤੇ ਪਹਿਲਾਂ ਨਹੀਂ ਪਤਾ ਸੀ, ਠੀਕ ਆ। ਜਿਹੜੀ ਝਾੜੂ ਵਾਲੀ ਦੀ ਗੱਲ ਆ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਉਹ ਕਹਿੰਦੇ ਪਏ ਆ ਕਿ ਅਸੀਂ ਵੋਟ, ਸਾਨੂੰ ਵੋਟ ਦਿਓ ਤੇ ਅਸੀਂ ਸਾਨੂੰ ਮਤਲਬ ਕਿ ਅਸੀਂ ਤੁਹਾਡਾ ਕੰਮ ਕਰਨਾ। ਕੀ ਗੱਲ ਆ, ਤਿੰਨ ਸਾਲ ਪਹਿਲਾਂ ਨਹੀਂ ਜਿੱਤਦਾ ਸੀ? ਸਰਕਾਰ ਤੇ ਤੁਹਾਡੀ ਆ ਨਾ, ਉਦੋਂ ਕਿਹੜੀ ਗਲੀਆਂ 'ਚ ਗਏ, ਉਦੋਂ ਕਿਹੜੀ ਆਪਣਾ ਸੀਵਰ ਠੀਕ ਕਰਵਾਏ? ਹੁਣ ਜੇ ਵੋਟ ਮੰਗ ਕੇ ਐਮਸੀ ਚਲੋ ਬਣ ਕੇ ਇਹ ਸਿੱਧੀ ਲੱਗ ਜਾਣੀ ਇਹਦੇ ਉੱਤੇ। ਇਸ ਕਰਕੇ ਭਾਜੀ ਭੁਲੇਖੇ ਭੁਲੇਖੇ 'ਚ ਨਾ ਆਓ ਤੇ ਤੁਹਾਨੂੰ ਇੱਕ ਜੋ ਹੱਥ ਜੋੜ ਕੇ ਬੇਨਤੀ ਆ, ਮੋਬਾਈਲ ਨੂੰ ਬਟਨ ਦਬਾਓ ਤੇ ਆਪਣੇ ਆਪ ਨੂੰ ਕਾਮਯਾਬ ਬਣਾਓ। ਧੰਨਵਾਦ ਜੀ।
ਝਾੜੂ ਦੇ ਉਮੀਦਵਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਸਾਡੀ ਆ, ਸਾਨੂੰ ਜਿਤਾਓ। ਇਸ ਬਾਰੇ ਤੁਸੀਂ ਕੀ ਟਿੱਪਣੀ ਕਰਨਾ ਚਾਹੋ?
ਭਾਜੀ ਸਰਕਾਰ ਤਿੰਨ ਸਾਲ ਪਹਿਲਾਂ ਲੋਕ ਫਤਵਾ ਸੀ ਯਾਰ, ਲੋਕ ਫਤਵਾ ਸੀ, ਲੋਕਾਂ ਨੇ ਜਿਤਾਇਆ ਦੋ ਹਜ਼ਾਰ ਬਾਈ ਦੇ ਵਿੱਚ, ਤੇ ਕਿਉਂ ਨਹੀਂ ਕੰਮ ਕੀਤੇ? ਅੱਜ ਕੀ ਗੱਲ ਹੈ, ਜਦੋਂ ਐਮਸੀ ਬਣਨ ਤੋਂ ਬਾਅਦ ਵੀ ਫੀਤੀ ਲੱਗ ਜਣੀ ਨਵੀਂ? ਪਹਿਲਾਂ ਤਿੰਨ ਸਾਲ ਹੈ, ਜੇ ਤੁਹਾਨੂੰ ਸ਼ੌਂਕ ਹੀ ਕੰਮ ਕਰਨਾ, ਤਿੰਨ ਸਾਲ 'ਚ ਕਿਉਂ ਨਹੀਂ ਕੀਤੇ, ਅੱਜ ਹੀ ਕਿਉਂ ਕਰਦੇ ਪਏ ਆ? ਅੱਜ ਬਸ ਉਹ ਗੁਰੂ ਅਰਜਨ ਦੇਵ ਮਹਾਰਾਜ ਦੀ
ਝਾੜੂ ਦੀ ਕੀ ਪੋਜੀਸ਼ਨ ਲੱਗਦੀ ਤੁਹਾਨੂੰ?
ਜੋ ਜੋ ਤੁਹਾਡਾ ਸਵਾਲ ਆ ਪੋਜੀਸ਼ਨ, ਜੋ ਤੁਹਾਡਾ ਸਵਾਲ ਤੁਸੀਂ ਕੀਤਾ ਆ, ਜਿਹੜੀ ਝਾੜੂ ਦੀ ਪੋਜੀਸ਼ਨ ਆ, ਜਿਹੜੇ ਝਾੜੂ ਦੀ ਸਰਕਾਰ ਆਈ ਸੀ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਇਦਾਂ ਦਾ ਕੋਈ ਸ਼ਰਾਬ ਦਾ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਸੀ, ਨਾ ਕਿਸੇ ਨੂੰ ਪੈਸੇ ਦੇ ਕੇ ਲੋਕਾਂ ਨੇ ਇੱਕ ਤਰਫਾ ਵੋਟ ਦਿੱਤੀ ਸੀ।
ਨਗਰੀ ਆ, ਪ੍ਰਭੂ ਸ਼੍ਰੀ ਰਾਮ ਜੀ ਦੀ ਸਭ ਕਰਨਗੇ।
ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਵੀ ਸ਼ਰਾਬ ਦਾ ਸਭ ਤੋਂ ਵੱਡਾ ਘਟਾਲਾ ਵਾ ਜਿਹੜਾ ਤੁਸੀਂ ਦਿੱਲੀ ਜਾ ਕੇ ਜਾ ਕੇ ਵੇਖੋਗੇ, ਜੋ ਲੋਕਾਂ ਨੂੰ ਜਾ ਕੇ ਪੁੱਛੋ ਵੀ ਉੱਥੇ ਕੀ ਹੋਇਆ ਵਾ, ਇੱਕ ਬੋਤਲ ਦੇ ਨਾਲ ਦੋ ਬੋਤਲਾਂ ਸ਼ਰਾਬ ਦੀਆਂ ਨਾਲ ਦਿੱਤਾ। ਲੋਕਾਂ ਦੇ ਜਿਹੜੇ ਪਰਿਵਾਰ ਲੋਕਾਂ ਦੇ ਜਿਹੜੇ ਆ ਉਹ ਆਪ ਆਮ ਆਮ ਆਦਮੀ ਨੂੰ ਗਾਲਾਂ ਕੱਢਦੇ ਨੇ ਉਹਨਾਂ ਨੂੰ, ਠੀਕ ਆ ਜੀ। ਉਹਨਾਂ ਨੇ ਜਿਹੜਾ ਇੱਕ ਜਿਹੜਾ ਇਹ ਇੱਕ ਲਹਿਰ ਬਣਾਤੀ ਆ ਵੀ ਨਸ਼ਾ ਮੁਕਤ ਕਰਨ ਦੀ ਪੰਜਾਬ ਦੀ ਗੱਲ ਕੀਤੀ ਸੀ, ਪਰ ਇੱਕ ਜਿਹੜਾ ਨਸ਼ਾ ਜਿਹੜਾ ਘਰ ਘਰ ਜਿਹੜਾ ਨਸ਼ਾ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਘਰ ਘਰ ਨਸ਼ਾ, ਇੱਕ ਬੋਤਲ ਲਓ ਤੇ ਦੋ ਬੋਤਲਾਂ ਫ੍ਰੀ ਦਿੱਤੀਆਂ ਵਾ। ਤੇ ਇਹ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ, ਇੱਕ ਜਿਹੜਾ ਸਰਕਾਰ ਡਾਕਟਰ ਜਿਹੜੇ ਆਪਣੇ ਸੋਹਲ ਸਾਹਿਬ ਨੇ, ਇੱਕ ਉਹਨਾਂ ਨੇ ਇੱਕ ਸਭ ਤੋਂ ਵੱਡਾ ਮੁੱਦਾ ਰੱਖਿਆ ਸੀ ਜਦੋਂ ਇਲੈਕਸ਼ਨ ਤੋਂ ਲੜਨ ਤੋਂ ਪਹਿਲਾਂ, ਇੱਕ ਜਿਹੜਾ ਕੂੜਾ ਡੰਪ ਕਰਦਾ ਹੈ। ਅੱਜ ਦੀ ਡੇਟ ਤੇ ਉਹਨੂੰ ਜ਼ਿਆਦਾ ਗੰਦ ਉੱਥੇ ਤਰਨਤਾਰਨ ਉੱਥੇ ਫਿਰ ਪਿਆ ਵਾ ਤੇ ਸੋਹਲ ਸਾਹਿਬ ਨੂੰ ਉਹ ਚੀਜ਼ ਨਹੀਂ ਦਿਸਦੀ ਪਈ। ਬਾਰ-ਬਾਰ ਉੱਥੇ ਵੀਡੀਓ ਬਣਾ ਕੇ ਪਾਉਂਦੇ ਸੀਗੇ। ਕਿਸੇ ਚੀਜ਼ ਨੇ ਕੋਈ ਵੀ ਸਾਡਾ ਕੋਈ ਤਰਨਤਾਰਨ ਦਾ ਕੋਈ ਸਾਡਾ, ਮੈਂ ਤਰਨਤਾਰਨ ਦਾ ਪ੍ਰਧਾਨ ਆ, ਸ਼ਹਿਰੀ ਜਿੰਨੀਆਂ ਦੁਕਾਨਦਾਰ ਯੂਨੀਅਨ ਉਹਨਾਂ ਦਾ ਪ੍ਰਧਾਨ ਆ ਮੈਂ।
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ, ਜਿੰਨੇ ਅੱਜ ਤੱਕ ਕਦੀ ਇਦਾਂ ਦੀ ਕੋਈ ਸਮੱਸਿਆ ਨਹੀਂ ਆਈ। ਤਰਨ ਤਾਰਨ ਦਾ ਕੋਈ ਵੀ ਮਾ- ਮਾਈ ਬਾਪ ਇਸ ਤੱਕ ਨਹੀਂ ਪਹੁੰਚਿਆ, ਤੱਕ ਪਹੁੰਚਿਆ। ਸ਼ਹਿਰ ਦਾ ਕੋਈ ਵੀ ਕੋਈ ਵਾਲੀਵਾਸ ਨਹੀਂ ਹੈਗਾ ਵੀ ਜਿਹੜਾ ਸਾਡੀ ਕੋਈ ਸੁਣਵਾਈ ਕਰ ਸਕੇ। ਸਾਰੇ ਦੁਕਾਨਦਾਰ ਜਿੰਨੇ ਵੀ ਇਹ ਪੀੜਤ, ਸਾਰੇ ਦੁਕਾਨਦਾਰ ਸਾਰੇ ਟੋਟਲ ਪੀੜਤ ਨੇ। ਕੋਈ ਕੋਈ ਟੈਕਸ ਵਾਲਾ ਆ ਜਾਂਦਾ ਵਾ, ਕੋਈ ਹੋਰ ਪ- ਕ- ਕਮੇਟੀ ਘਰੋਂ ਆ ਜਾਂਦਾ ਵਾ, ਕੋਈ ਅਨੇਕਾਂ ਪ੍ਰੋਬਲਮਾਂ ਸਾਡੀਆਂ ਜਿਹੜੀਆਂ ਵਾ। ਸਰਕਾਰ ਨੇ ਸਾਨੂੰ ਅੱਜ ਤੱਕ ਕਿਸੇ ਚੀਜ਼ ਦਾ ਕੋਈ ਵੀ ਹੱਲ ਨਹੀਂ ਦਿੱਤਾ। ਜਿਹੜਾ ਜਦੋਂ ਐ- ਉਹਨਾਂ ਕੋਲ ਜਾਈਦਾ, ਉਹ ਕਹਿੰਦੇ ਆ ਵੀ ਸੋਹਲ ਸਾਹਿਬ ਕਹਿੰਦੇ ਆ ਵੀ ਵੋਟਾਂ ਸਾਨੂੰ ਨਹੀਂ ਤੁਸੀਂ ਪਾਈਆਂ, ਜਿਨ੍ਹਾਂ ਨੂੰ ਤੁਸੀਂ ਪਾਈਆਂ ਉਹਨਾਂ ਨਾਲ ਗੱਲ ਕਰੋ। ਇਹ ਸਾਡੇ ਐਮਐਲਏ ਸਾਹਿਬ ਦੀ ਜਿਹੜੀ ਆ ਬਾਈਟ ਆ।
ਭਵਿੱਖਬਾਣੀ
ਸਰ, ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ ਮਨੋਜ ਅਗਨੀਹੋਤਰੀ ਦੇ ਲਈ ਤੁਸੀਂ?
ਮੈਂ ਇੱਕ ਗੱਲ ਕਰਨਾ ਚਾਹੁੰਦਾ ਜੀ, ਵੇਖੋ ਜੀ, ਮਨੋਜ ਮੇਰਾ ਵੀਰ ਆ ਛੋਟਾ, ਮੈਂ ਕਿਸੇ ਪਾਰਟੀ ਬਾਜੀ ਨਾਲ ਨਹੀਂ ਚੱਲਣ ਲੱਗਾ। ਮੈਂ ਇੱਕ ਕਰਨਾ ਵੀ ਇਸ ਵੀਰ ਦੀ ਮਿਹਨਤ ਬਹੁਤ ਜ਼ਿਆਦੀ ਆ। ਜਦੋਂ ਵੀ ਸਰਕਾਰ ਬਦਲੀ ਆ, ਜਦੋਂ ਵੀ ਆਈ ਆ, ਪਰ ਇਸ ਵੀਰ ਨੇ ਆਪਣੀ ਜੇਬ ਚੋਂ ਪੈਸੇ ਖਰਚ ਕੇ ਆਪਣੇ ਕੋਲੋਂ ਵੀ ਜਿਹੜੇ ਸੀਵਰੇਜ ਕਢਾਉਂਦਾ ਰਿਹਾ ਵਾ, ਲਾਈਟਾਂ ਲਵਾਉਂਦਾ ਰਿਹਾ ਵਾ, ਹੋਰ ਜਿਹੜੇ ਅਨੇਕਾਂ ਕੰਮ ਜਿਹੜੇ ਕਮੇਟੀ ਘਰ ਦੇ ਪਰਸਨਲ ਕੰਮ ਆ, ਐਨਓਸੀ ਦੇ ਹੋਰ ਜਿਹੜੇ ਬੜੇ ਬੜੇ ਅਨੇਕਾਂ ਕੰਮ ਨੇ ਪਰਸਨਲ। ਜ਼ਰੂਰੀ ਮੈਂ ਇਹਨਾਂ ਗੱਲਾਂ ਨਹੀਂ ਕਰਦਾ, ਕਿਸੇ ਦੁੱਖ ਸੁੱਖ 'ਚ ਵੀ ਇਹ ਬੰਦਾ ਹਰ ਥਾਂ ਸਾਡੀ ਵਾਰਡ ਦੇ ਵਿੱਚ ਜਿੰਨੀ ਵੀ ਆ, ਖਾਲਸਾ ਰੋਡ ਹੋ ਗਿਆ, ਰੇਲਵੇ ਰੋਡ ਹੋ ਗਿਆ, ਸਾਰੀਆਂ ਵਾਰਡਾਂ ਸ਼ਹਿਰ ਦੇ ਵਿੱਚ ਹਰ ਥਾਂ ਵਿਚਰਦੇ ਰਹੇ ਨੇ। ਇਹਨਾਂ ਨਾਲ ਮੈਂ ਆਪਣੇ ਪਰਸਨਲ ਤੌਰ ਤੇ ਗੱਲ ਕਰਦਾ ਪਿਆ ਵਾਂ, ਮੈਂ ਕਿਸੇ ਪਾਰਟੀ ਬਾਜੀ ਨਾਲ ਨਹੀਂ ਗੱਲ ਕਰਦਾ, ਮੈਂ ਹੋਰ ਕਿਸੇ ਪਾਰਟੀ ਨਾਲ ਸੰਬੰਧਿਤ ਹਾਂ, ਪਰ ਮੈਂ ਇੱਕ ਦਿਲੋਂ ਇਸ ਬੰਦੇ ਦੀ ਸਪੋਰਟ ਕਰਦਾ ਵਾਂ, ਕੰਮ ਨੂੰ ਸਪੋਰਟ ਕਰਦਾ ਵਾਂ।
ਕੰਮਾਂ ਕਰਕੇ, ਬਸ ਕੰਮਾਂ ਨੂੰ
ਇਹਦੇ ਇਹਦੇ ਇਹਦੀ ਜਿਹੜੀ ਇਹਦੇ ਵਕਾਰ ਜਿਹੜੇ ਇਹਨੇ ਕਾਇਮ ਕੀਤਾ, ਆਪਣਾ ਜਿਹੜੀ ਰੈਪੂਟੇਸ਼ਨ ਬਣਾਈ ਆ, ਮੈਂ ਉਹਨੂੰ ਸਪੋਰਟ ਕਰਕੇ ਅੱਜ ਇਹ ਗੱਲ ਅਪੀਲ ਕਰਦਾ ਪਿਆ ਵੀ ਇਹਨੂੰ ਜਿਹੜੀ ਵੋਟ ਆ, ਉਹ ਚੋਣ ਨਿਸ਼ਾਨ ਦਾ ਮੋਬਾਈਲ ਆ, ਉਹਨੂੰ ਸਪੋਰਟ ਕਰਕੇ ਇਹਨੂੰ ਕਾਮਯਾਬ ਕਰੋ ਤੇ ਇਹ ਤੁਹਾਡਾ ਵੀਰ ਤੁਹਾਡਾ ਹਰ ਪੱਖੋਂ ਤੁਹਾਡਾ ਸਾਥ ਹੋਊਗਾ।
ਲਓ, ਇੱਕ ਮਿੰਟ ਮਨੋਜ ਜੀ।
ਬੋਲੇ ਸੋਨਿਹਾ। ਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਮੇਰੇ ਵਾਰਡ ਵਾਸੀਓ ਔਰ ਬਾਹਰੋਂ ਆਏ ਸਾਰੇ ਦੂਜੀ ਵਾਰਡ ਦੇ ਬੱਚਿਓ, ਮੈਂ ਤੁਹਾਨੂੰ ਪੁਰਜੋਰ ਅਪੀਲ ਕਰਦੀ ਹਾਂ ਕਿ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਆਪਾਂ ਮਨੋਜ ਅਗਨੀਹੋਤਰੀ ਮੋਬਾਈਲ ਤੇ ਮੋਹਰਾਂ ਲਾ ਕੇ ਆਪਾਂ ਆਪਣੇ ਬੱਚੇ ਨੂੰ ਕਾਮਯਾਬ ਕਰੀਏ। ਸਾਡੀ ਨੱਕ ਦਾ ਸਵਾਲ ਬਣ ਗਿਆ ਹੈ, ਅਸੀਂ ਇਹ ਸੀਟ ਜਿੱਤਣੀ ਜਿੱਤਣੀ ਹੈ। ਅਸੀਂ ਅਸੀਂ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ ਤੇ ਅਸੀਂ ਅਗਨੀਹੋਤਰੀ ਮਨੋਜ ਨੂੰ ਮੋਬਾਈਲ ਨੂੰ ਜਿਤਾਉਣਾ ਹੈ, ਤਾਂ ਕਿ ਇਸ ਬੱਚੇ ਨੂੰ ਅੱਗੇ ਵਾਸਤੇ ਵਾਧਾ ਪਾਈਏ ਤੇ ਅਗਲੀਆਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਫਿਰ ਇਸ ਨੂੰ ਖਿਲਾਰਾਂਗੇ ਹਾਂ, ਆਪਾਂ ਇਸ ਤੋਂ ਕੰਮ ਲਵਾਂਗੇ।
ਜਿਤਾਉਣਾ ਹੈ। ਤੇ ਕੰਮ ਲਵਾਂਗੇ।
ਜਿਹੜੀਆਂ ਆਪਣੀਆਂ ਗਲੀਆਂ ਸੀਵਰੇਜ ਦੀਆਂ ਸਮੱਸਿਆ, ਬਾਹਰ ਰੂੜੀ ਦੀਆਂ ਸਮੱਸਿਆ, ਕੋਈ ਵੀ ਹੋਰ ਸਮੱਸਿਆ ਹੈ, ਆਪਾਂ ਇਸ ਬੱਚੇ ਕੋਲੋਂ ਹੱਲ ਕਰਾਉਣੀ ਆ, ਆਪਾਂ ਇਹਨੂੰ ਜਿਤਾਉਣਾ ਹੈ। ਦੂਜੀ ਮੇਰੀ ਤੁਹਾਡੇ ਅੱਗੇ ਬੇਨਤੀ ਆ ਵੀ ਉਹ ਜਿਹੜੇ ਆਏ ਸੀਗੇ ਕੈਰੋਂ ਦੇ ਸਾਰੇ ਇਕੱਠੇ ਹੋ ਕੇ, ਉਹਨਾਂ ਮੇਰੇ ਨੇ ਮੇਰੀ ਧੋਖੇ ਦੇ ਨਾਲ ਮੇਰੀ ਵੀਡੀਓ ਬਣਾ ਕੇ ਤੇ YouTube ਤੇ ਪਾਈ ਆ। ਮੈਂ ਉਹਨਾਂ ਨੂੰ ਪੁਰਜੋਰ ਅਪੀਲ ਕਰਦੀ ਆ ਕਿ ਮੇਰੀ ਖਬਰਦਾਰ ਮੇਰੀ ਵੀਡੀਓ ਪਾਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਤੇ ਚਲਾਈ।
ਮੈਂ ਕਿਹਦੀ ਮਾਂ ਔਰ ਕੌਣ ਹਾਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੈਰੋਂ ਨੂੰ ਵੀ ਪਤਾ ਹੈ, ਜਿਹੜੇ ਆਏ ਸਾਥੀ ਉਹਨਾਂ ਨੂੰ ਵੀ ਪਤਾ ਹੈ। ਬੋਲੇ ਸੋ ਨਿਹਾਲ।
ਮਨੋਜ ਜੀ, ਜਿਵੇਂ ਕਿ ਕਰੋ
ਮਨ ਬਾਗੋ ਬਾਗ ਹੋ ਗਿਆ ਜੀ। ਵਾਰਡ ਨੰਬਰ ਦਸ ਤੋਂ ਮਨੋਜ ਅਗਨੀਹੋਤਰੀ ਦੇ ਹੱਕ ਦੇ ਵਿੱਚ ਅੱਜ ਅਸੀਂ ਚੋਣ ਪ੍ਰਚਾਰ ਕਰਨ ਆਏ ਆ। ਜਦੋਂ ਇਹੋ ਜਿਹੇ ਵੀਰ ਨਾਲ ਹੋਣ, ਇਹ ਬਿਲਕੁਲ ਜਿੱਤ ਵਾ ਤੇ ਜਿੱਤ ਦਾ ਸਿਹਰਾ ਇਹਨਾਂ ਭਰਾਵਾਂ ਨੂੰ ਜਾਂਦਾ ਵਾ। ਦੇਖੋ, ਜਿਹੜੀ ਵੋਟ ਦੀ ਗੱਲ ਆ ਨਾ, ਵੋਟ ਤੇ ਕੰਮ ਨੂੰ ਮਿਲਣੀ ਚਾਹੀਦੀ ਆ। ਮਨੋਜ ਅਗਨੀਹੋਤਰੀ ਦਸ ਸਾਲ ਤੋਂ ਵਾਰਡ ਦੇ ਨਾਲ ਜੁੜਿਆ ਆ, ਹਰ ਇੱਕ ਇਨਸਾਨ ਦੇ ਘਰ ਦੇ ਨਾਲ ਜੁੜਿਆ ਆ। ਕੋਈ ਲਾਈਟ ਦਾ ਕੰਮ, ਕੋਈ ਸੀਵਰੇਜ ਦਾ ਕੰਮ, ਕੋਈ ਕਿਸੇ ਤਰ੍ਹਾਂ ਦਾ ਵੀ ਉਹਨੇ ਸਫਾਈ ਦਾ ਕੰਮ ਨਹੀਂ ਰਹਿਣ ਦਿੱਤਾ, ਕਿਉਂਕਿ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਸਰਕਾਰ ਰਹੀ ਆ ਤੇ ਇੱਕ ਇੱਕ ਘਰ ਜਾ ਕੇ ਇੱਕ ਇੱਕੋ ਕੰਮ ਕਰਾਉਂਦਾ ਰਿਹਾ। ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵਾਰਡ ਵਾਸੀਆਂ ਨੂੰ, ਜੇ ਉਹ ਵੋਟ ਦਾ ਹੱਕਦਾਰ ਆ, ਉਹਨੂੰ ਵੋਟ ਜ਼ਰੂਰ ਦਿਓ। ਤੁਹਾਡਾ ਆਪਣਾ ਤੁਹਾਡਾ ਆਪਣਾ ਬੱਚਾ ਵਾ ਮਨੋਜ ਮਨੋਜ ਅਗਨੀਹੋਤਰੀ, ਉਹਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਦੇ ਕੇ ਜਿਤਾਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਹਿਬ, ਅੱਜ ਵਾਰਡ ਨੰਬਰ ਦਸ ਚ ਪਹੁੰਚੇ ਜੇ ਮਨੋਜ ਅਗਨੀਹੋਤਰੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਬਹੁਤ ਹੀ ਬੱਚਿਆਂ ਵਾਲਾ ਕੰਮ ਹੈ ਨਾ, ਸਾਡਾ ਬਹੁਤ ਸਤਿਕਾਰਯੋਗ ਵੀਰ ਹੈ ਤੇ ਪਿਛਲੇ ਬਹੁਤ ਮਿਹਨਤ ਸਾਨੂੰ ਇਹਦੇ ਨਾਲ ਪੰਦਰਾਂ ਕੁ ਸਾਲ ਤੇ ਵੀਹ ਸਾਲ ਸਾਡੇ ਨਾਲ ਵੀ ਇਹਨੂੰ ਕੰਮ ਕਰਦੇ ਨੂੰ ਹੋ ਗਏ ਜੀ। ਹਰ ਵੇਲੇ ਇੱਕ ਡੈਡੀਕੇਟਿਡ ਪਰਸਨ ਹੈ ਤੇ ਇਹ ਵਾਰਡ ਵਾਸਤੇ ਬਹੁਤ ਕੰਮ ਕਰਦਾ, ਚੌਵੀ ਘੰਟੇ ਨੇ ਵਾਰਡ ਚ ਲਾਏ ਆ। ਮੇਰੀ ਵਾਰਡ ਵਾਸੀਆਂ ਨੂੰ ਅਪੀਲ ਆ ਵੀ ਇਹਨੂੰ ਇੱਕ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਜਿਤਾਓ। ਹਮੇਸ਼ਾ ਤੁਹਾਡੇ ਕੰਮ ਆਊਗਾ, ਅੱਧੀ ਰਾਤ ਆਵਾਜ਼ ਦਿਓਗੇ, ਅੱਧੀ ਰਾਤ ਤੁਹਾਡੇ ਕੰਮ ਕਰੂਗਾ। ਕਾਂਗਰਸ ਪਾਰਟੀ ਦਾ ਇਹ ਸਾਡਾ ਵਰਕਰ ਆ ਤੇ ਇਸ ਕਰਕੇ ਆਉਣ ਵਾਲੀ ਸਰਕਾਰ ਵੀ ਸਾਡੀ ਆਪਣੀ ਆ। ਸਾਰੇ ਹਰ ਤਰ੍ਹਾਂ ਦੇ ਕੰਮ ਜਿਹੜੇ ਅਸੀਂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਫਿਰ ਬੇਨਤੀ ਵਾਰਡ ਵਾਸੀਆਂ ਨੂੰ ਵੀ ਇੱਕ ਇੱਕ ਕੀਮਤੀ ਵੋਟ ਇਹਨੂੰ ਜ਼ਰੂਰ ਪਾਓ। ਇਹ ਸਾਡਾ ਵੀਰ ਆ, ਇਹ ਬਹੁਤ ਮਿਹਨਤੀ ਵਰਕਰ ਆ, ਇਹਦਾ ਮੁੱਲ ਪਾਉਣਾ ਚਾਹੀਦਾ ਜੀ। ਧੰਨਵਾਦ।